ਸੋ ਮੈਨੂੰ ਪਲੀਜ਼ ਸਰ ਇੱਥੇ ਪਹੁੰਚਿਆ ਲੁਧਿਆਣਾ ਪਹੁੰਚਿਆ ਸਰ ਕੀ ਕਰਨ ਦੇਖੋ ਜੀ ਲੁਧਿਆਣਾ ਸਾਡੇ ਮੈਂ ਤਾਂ ਕਹਿੰਦਾ ਪੰਜਾਬ ਦਾ ਨਹੀਂ ਭਾਰਤ ਦਾ ਹੀ ਦਿਲ ਹੈ ਜਿਵੇਂ ਦੋ ਦਿਲ ਨੇ ਇੱਕ ਬੰਬੇ ਤੇ ਦੂਜਾ ਲੁਧਿਆਣਾ ਲੁਧਿਆਣੇ ਦੇ ਵਿੱਚ ਡਾਕਟਰ ਸਾਹਿਬ ਹੋਰੀ ਇਕਾਈ ਹਸਪੀਟਲ ਦੇ ਬੈਨਰ ਦੇ ਥੱਲੇ ਬੜੇ ਵੱਡਾ ਸੇਵਾ ਦਾ ਕੰਮ ਜਿਹੜਾ ਕਰ ਰਹੇ ਹੈ ਜਿਹੜਾ ਕੈਂਸਰ ਹੈ ਇਹਦੀ ਡਿਟੈਕਸ਼ਨ अर्ਲੀ ਡਿਟੈਕਸ਼ਨ ਬੜੀ ਵਧੀਆ ਜਿਹੜਾ ਬੜਾ ਚੰਗਾ ਕੰਮ ਹੈ ਇਹਦੇ ਨਾਲ ਇਲਾਜ ਕਰਨਾ ਸੌਖਾ ਹੋ ਜਾਂਦਾ ਹੈ ਪਰਵਾਰਾਂ ਦੇ ਭਾਰ ਘਟ ਪੈਂਦਾ ਸੋ ਉਹ ਇਹ ਸੇਵਾ ਕਰਦੇ ਆ ਢਾਹੀਵਾਲ ਸਾਹਵਰੀ ਕੈਂਕਰ ਵੋਲਡ ਕੈਂਸਰ ਕੇਅਰ ਹੋ ਗਿਆ ਤੇ ਇਹਨਾਂ ਨਾਲ ਲੱਗੇ ਔਰ ਇਹਦੇ ਵਿੱਚ ਸਾਡੇ ਐਮ ਐਲ ਏ ਦਲਜੀਤ ਪੋਲਾ ਜੀ ਵੀ ਨਾਲ ਸਾਥ ਦੇ ਰਹੇ ਨੇ ਸਾਡੇ ਮੇਅਰ ਸਾਹਿਬ ਜਿਨ੍ਹਾਂ ਨੂੰ ਮੈਂ ਵਧਾਈ ਵੀ ਦੇਣਾ ਡਾਕਟਰ ਇੰਦਰਜੀਤ ਕੌਰ ਫਰਾ ਨੂੰ ਸੋ ਅਸੀਂ ਸਾਰੇ ਇਸ ਸੇਵਾ ਦੇ ਕਾਰਜ ਵਿੱਚ ਅੱਜ ਇਕੱਠੇ ਹੋਏ ਬੜਾ ਅੱਛਾ ਲੱਗ ਰਿਹਾ ਸਰ ਕੈਂਸਰ ਦੀ ਅਵੇਰਨੈਸ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਹਸਪੀਟਲਸ ਤਾਂ ਲਗਾਤਾਰ ਕੈਂਸਰ ਦੀ ਅਵੇਰਨੈਸ ਕੈਂਪ ਲਗਾ ਰਹੇ ਨੇ ਪਰ ਲੋਕ ਜਿਹੜੇ ਨੇ ਉਹ ਆਖਰੀ ਸਟੇਜ ਤੇ ਪਹੁੰਚ ਜਾਂਦੇ ਨੇ ਫਿਰ ਡਾਕਟਰਸ ਵੀ ਕੁਝ ਨਹੀਂ ਕਰ ਪਾਉਂਦੇ ਦੇਖੋ ਜਿੰਦਗੀ ਜਿਉਣਾ ਹੀ ਅਵੇਅਰਨੈਸ ਨਾਲ ਜਿਹੜਾ ਆਪਦੇ ਅੱਖਾਂ ਕੰਨ ਦਿਮਾਗ ਖੋਲ ਕੇ ਜਿਉਂਦਾ ਹੈ ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ ਸੋ ਕੈਂਸਰ ਵਾਸਤੇ ਵੀ ਇਹੀ ਹੈ ਜੇ ਤੁਹਾਡੀ ਡਿਟੈਕਸ਼ਨ अर्ਲੀ ਹੋ ਜੇ ਤਾਂ ਇਹਦਾ ਇਲਾਜ ਬੜਾ ਸੌਖਾ ਹੈ ਅਗਰ ਲੇਟ ਹੁੰਦੀ ਹੈ ਤੇ ਫਿਰ ਘਰ ਦਾ ਮੂੰਹ ਵੀ ਦੂਜੇ ਪਾਸੇ ਜਾਂਦਾ ਮਰੀਜ਼ ਵੀ ਨਹੀਂ ਬਚਦਾ ਸੋ ਇਸ ਕਰਕੇ ਆਪਾਂ ਨੂੰ ਇਹਦੇ ਵਾਸਤੇ ਅਵੇਅਰਨੈਸ ਵੱਧ ਤੋਂ ਵੱਧ ਲੈਣੀ ਚਾਹੀਦੀ ਹੈ ਸਰ ਇੱਕ ਰਵਨੀਤ ਸਿੰਘ ਮਸ਼ੂਦਾ ਬਿਆਨ ਆਇਆ ਕਹਿੰਦੇ ਕਿ ਪੰਜਾਬ ਜਿਹੜੇ ਭਗਵੰਤ ਸਾਨ ਸਾਬਾ ਉਹਨਾਂ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਨੀ ਜਿਹੜੀ ਜਿਹੜੀ ਰਿਪੋਰਟ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਲਗਾ ਦੇਖੋ ਪੰਜਾਬ ਨੂੰ ਵੱਤ ਤੋਂ ਵੱਧ ਮਾਣ ਦੇਣਾ ਚਾਹੀਦਾ ਹੈ ਕੇਂਦਰ ਸਰਕਾਰ ਨੂੰ ਵੀ ਸਾਰੀ ਦੁਨੀਆ ਨੂੰ ਵੀ ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ ਸਭ ਤੋਂ ਅੱਗੇ ਰਹਿੰਦੇ ਆ ਸੋ ਪੰਜਾਬੀਆਂ ਨੂੰ ਹੱਥ ਗੜੀਆਂ ਲਾ ਕੇ ਲਿਆਉਣਾ ਬੀੜੀਆਂ ਲਾ ਕੇ ਲਿਆਉਣਾ ਭੁੱਖੇ ਤੇ ਆਏ ਲਿਆਉਣਾ ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ ਇਹ ਪੰਜਾਬੀਅਤ ਦੀ ਬਦਨਾਮੀ ਹੈ ਦੇਸ਼ ਦੀ ਬਦਨਾਮੀ ਹੈ ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ 트੍ਰੰਪ ਨਾਲ ਦੂਜੇ ਪਾਸੇ ਸਾਡੇ ਜਿਹੜੇ ਇਥੋਂ ਲੋਕ ਗਏ ਹੋਏ ਆ ਕੋਈ ਕ੍ਰਿਮੀਨਲ ਥੋੜੀ ਐ ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਵਾਉਣਾ ਚਾਹੀਦਾ ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਉਹਨੂੰ ਕਿੱਦਾਂ ਦੇਖਦਾ ਦੇਖੋ ਇਹ ਗੱਲਬਾਤ ਸ਼ੁਰੂ ਜੀ ਕਰ ਲੈਣੀ ਚਾਹੀਦੀ ਸੀ ਕਿਸਾਨ ਉਹ ਐ ਜਿਹੜੇ ਦੇਸ਼ ਚ ਚਲਾਉਂਦੇ 90% ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਆ ਸੋ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵਗੁਰੂ ਨਹੀਂ ਬਣ ਸਕਦੇ ਠੀਕ ਹੈ